ਕਿ ਉਹ ਜਿਹੜੀ ਸਾਂਝਵਾਦਤਾ ਦੀ ਕਿਰਨ ਹੈ, ਉਹ ਕਿਰਨ ਨੇ ਕਿਤੇ ਨਾ ਕਿਤੇ ਪੂਰੇ ਭਾਰਤ ਦੇ ਵਿੱਚ ਭਾਈਚਾਰਕ ਸਾਂਝ ਨੂੰ ਬਚਾ ਕੇ ਰੱਖਿਆ ਹੈ। ਵਾਸਤੇ ਅਸੀਂ ਸਾਰੇ ਧਰਮਾਂ ਦੇ ਆਗੂ ਇਕੱਠੇ ਕੀਤੇ, ਉਹਨਾਂ ਦੇ ਹੱਥੋਂ ਅੱਜ ਮਸਜਿਦ ਦਾ ਨੀਂਹ ਪੱਥਰ ਰਖਾ ਕੇ ਉਹਨਾਂ ਤਾਕਤਾਂ ਨੂੰ ਜਵਾਬ ਦੇਣ ਦੀ ਇੱਕ ਕੋਸ਼ਿਸ਼ ਕੀਤੀ ਹੈ ਜਿਹੜੀ ਤਾਕਤਾਂ ਇਸ ਭਾਰਤ ਮੁਲਕ ਨੂੰ ਤੋੜਨ ਦਾ ਕੰਮ ਕਰ ਰਹੀਆਂ।
ਸਾਰੇ ਸਮਾਜ ਨੂੰ ਜਿਹੜਾ ਹੈ ਉਹ ਇਕੱਠਾ ਕਰਕੇ ਇਹ ਤੁਸੀਂ ਜਿਹੜਾ ਹੈਗਾ ਉਹ ਨੀਂਹ ਪੱਥਰ ਰਖਾਇਆ ਹੈ।
ਫਾਦਰ ਸਾਹਿਬ ਨੇ ਕਿਹਾ ਸੀ ਕਿ ਮੈਨੂੰ ਹਜ ਤੇ ਨਾ ਭੇਜਿਆ ਜਾਵੇ, ਮਸਜਿਦ ਬਣਾ ਦਿੱਤੀ ਜਾਵੇ।
ਜਲੰਧਰ ਦੇ ਵਿੱਚ ਇੱਕ ਬੜੀ ਹੀ ਅੱਛੀ ਤਸਵੀਰ ਦੇਖਣ ਨੂੰ ਮਿਲੀ ਹੈ। ਤਸਵੀਰ ਕੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਦੱਸਣਾ ਚਾਹੁੰਦਾ ਵਾਂ ਕਿ ਜਲੰਧਰ ਦੇ ਥਾਂ ਦੇ ਉੱਤੇ ਇੱਕ ਮਸਜਿਦ ਬਣਾਈ ਗਈ ਹੈ। ਮਸਜਿਦ ਦੇ ਵਿੱਚ ਹਰੇਕ ਧਰਮ ਦੇ ਹਰੇਕ ਪ੍ਰਚਾਰਕ ਕਹਿ ਲਓ ਜਾਂ ਫਿਰ ਉਸ ਸਮੁਦਾਇ ਦੇ ਨਾਲ ਜੁੜੇ ਵੱਡੇ ਬੰਦਿਆਂ ਨੂੰ ਜਿਹੜਾ ਹੈ ਬੁਲਾਇਆ ਗਿਆ ਤੇ ਉਹਨਾਂ ਦੇ ਹੱਥਾਂ ਤੋਂ ਜਿਹੜਾ ਹੈ ਉਹ ਮਸਜਿਦ ਦਾ ਨੀਂਹ ਰੱਖਿਆ ਗਿਆ ਹੈਗਾ ਹੈ। ਸਭ ਕੁਝ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਉਸ ਨੀਂਹ ਨੂੰ ਰਖਾਉਣ ਦੇ ਲਈ ਜਿਹੜਾ ਹੈਗਾ ਹੈ ਕੋਈ ਕੁਝ ਪਹਿਲਾਂ ਤੋਂ ਸੋਚਿਆ ਗਿਆ ਸੀਗਾ, ਉਹ ਵੀ ਜ਼ਰੂਰ ਦੱਸਾਂਗੇ। ਐਡਵੋਕੇਟ ਨਈਮ ਖਾਨ ਨੇ, ਜਿਨ੍ਹਾਂ ਦਾ ਸੁਪਨਾ ਰਿਹਾ, ਫਾਦਰ ਸਾਹਿਬ ਦਾ ਸੁਪਨਾ ਰਿਹਾ ਕਿ ਇਹ ਚੀਜ਼ ਜਿਹੜੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਵੇਗਾ, ਤੇ ਹੁਣ ਉਸ ਨੂੰ ਪੂਰਾ ਜਿਹੜਾ ਹੈ ਐਡਵੋਕੇਟ ਨਈਮ ਖਾਨ ਹੋਰਾਂ ਨੇ ਕੀਤਾ ਹੈ। ਨਈਮ ਜੀ, ਇਹ ਤਾਂ ਬੜਾ ਹੀ ਅੱਛੀ ਇੱਕ ਤਸਵੀਰ ਜਿਹੜੀ ਉਹ ਅੱਜ ਦੇਖਣ ਨੂੰ ਮਿਲੀ ਹੈਗੀ ਹੈ। ਇਹ ਤੁਹਾਡਾ ਸੁਪਨਾ ਸੀ, ਤੁਹਾਡੇ ਫਾਦਰ ਸਾਹਿਬ ਦਾ ਸੀ ਜਾਂ ਫਿਰ ਉਸ ਤੋਂ ਇਲਾਵਾ ਸੋਚਿਆ ਗਿਆ?
ਇਹ ਸੁਪਨਾ ਮਸਜਿਦ ਦਾ ਤਾਂ ਮੇਰੇ ਫਾਦਰ ਸਾਹਿਬ ਦਾ ਸੀ, ਜਿਹੜਾ ਇਹਨਾਂ ਨੇ ਤਕਰੀਬਨ 15 ਸਾਲ ਪਹਿਲਾਂ ਦੇਖਿਆ ਸੀ। ਮੈਂ ਐਜ਼ ਐਨ ਐਡਵੋਕੇਟ 2013 ਤੋਂ ਵਕਾਲਤ ਦੇ ਵਿੱਚ ਪ੍ਰੋਫੈਸ਼ਨ ਜਦੋਂ ਆਇਆ, ਲੋਕਾਂ 'ਚ ਵਿਚਰਨਾ ਸ਼ੁਰੂ ਕੀਤਾ, ਹਰ ਧਰਮ ਦੇ ਲੋਕਾਂ ਦੇ ਵਿੱਚ ਗਏ, ਲੋਕਾਂ ਨੇ ਬੜਾ ਪਿਆਰ ਦਿੱਤਾ ਹੈ। ਹਰ ਧਰਮ, ਚਾਹੇ ਹਿੰਦੂ ਧਰਮ ਦੇ ਸਮਾਗਮ 'ਚ ਗਿਆ ਮੈਂ, ਕ੍ਰਿਸਚਨ ਧਰਮ ਦੇ ਸਮਾਗਮ 'ਚ ਗਿਆ, ਸਿੱਖ ਧਰਮ ਦੇ ਤੇ ਮੈਂ ਸੈਂਕੜੇ ਸਮਾਗਮ ਜਿਹੜੇ ਹੈ ਉਹਨਾਂ 'ਚ ਸ਼ਮੂਲੀਅਤ ਕੀਤੀ, ਬੜਾ ਪਿਆਰ ਦਿੱਤਾ ਹੈ। ਤੇ ਟੁਵਰਡਸ ਸਾਰੀਆਂ ਕਮਿਊਨਿਟੀਆਂ ਮੇਰਾ ਵੀ ਆਪਣਾ ਕੋਈ ਫਰਜ਼ ਸੀ ਤੇ ਪਿਆਰ ਦੇਣ ਦਾ, ਜਿਹੜਾ ਉਹਨਾਂ ਨੇ ਜੋ ਰਿਸਪੈਕਟ ਦਿੱਤੀ ਸੀ, ਮੈਂ ਚਾਹੁੰਦਾ ਸੀ ਵੀ ਉਸ ਤੋਂ ਵੱਧ ਕੇ ਜਿਹੜੀ ਰਿਸਪੈਕਟ ਹੈ ਅਸੀਂ ਦਈਏ। ਉਹਦੇ ਕਰਕੇ ਮੇਰੇ ਫਾਦਰ ਸਾਹਿਬ ਨੇ ਹਜ ਤੇ ਜਾਣਾ ਸੀ। ਹਜ ਤੋਂ ਆ ਕੇ ਕੱਲ੍ਹ ਉਹ ਇੱਥੇ ਜਲੰਧਰ ਪਹੁੰਚੇ ਆ ਤੇ ਅੱਜ ਅਸੀਂ ਜਿਹੜਾ ਹੈ ਮਸਜਿਦ ਦਾ ਨੀਂਹ ਪੱਥਰ ਰੱਖਿਆ ਹੈ। ਸਾਰੇ ਧਰਮਾਂ ਦੇ ਆਗੂ ਅਸੀਂ ਇੱਥੇ ਇਕੱਠੇ ਕੀਤੇ ਸੀ, ਉਹਨਾਂ ਦੇ ਹੱਥੋਂ ਮਸਜਿਦ ਦਾ ਨੀਂਹ ਪੱਥਰ ਰਖਾਇਆ ਹੈ। ਅਸੀਂ ਇੱਕ ਮਿਸਾਲ ਜਿਹੜੀ ਗੁਰੂ ਸਾਹਿਬ ਨੇ ਹਰਮੰਦਰ ਸਾਹਿਬ ਦੀ ਨੀਂਹ ਰੱਖਣ ਵੇਲੇ ਜਦੋਂ ਪੇਸ਼ ਕੀਤੀ ਸੀ, ਉਹਨੂੰ ਰਹਿੰਦੀ ਦੁਨੀਆ ਤੱਕ ਯਾਦ ਰੱਖਿਆ ਜਾਏਗਾ। ਉਹ ਸਾਂਝਵਾਦਤਾ ਦਾ ਜਿਹੜਾ ਪੈਗਾਮ ਹੈ, ਮੈਨੂੰ ਇਹ ਲੱਗਦਾ ਹੈ ਕਿ ਉਹ ਜਿਹੜੀ ਸਾਂਝਵਾਦਤਾ ਦੀ ਕਿਰਨ ਹੈ, ਉਹ ਕਿਰਨ ਨੇ ਕਿਤੇ ਨਾ ਕਿਤੇ ਪੂਰੇ ਭਾਰਤ ਦੇ ਵਿੱਚ ਭਾਈਚਾਰਕ ਸਾਂਝ ਨੂੰ ਬਚਾ ਕੇ ਰੱਖਿਆ ਹੋਇਆ। ਉਸ ਭਾਈਚਾਰਕ ਸਾਂਝ ਤੋਂ ਜਿਹੜਾ ਮੈਸੇਜ ਸਾਨੂੰ ਮਿਲਿਆ, ਉਸ ਤੋਂ ਇੰਸਪਾਇਰਡ ਜਦੋਂ ਅਸੀਂ ਹੋਏ ਹਾਂ, ਉਸ ਸੋਚ ਨੂੰ ਦੁਬਾਰਾ ਅੱਗੇ ਲੈ ਕੇ ਜਾਣ ਦਾ ਜਿਹੜਾ ਡਿਊਟੀ ਸਾਡੀ ਬਣਦੀ ਸੀ, ਉਸ ਵਾਸਤੇ ਅਸੀਂ ਸਾਰੇ ਧਰਮਾਂ ਦੇ ਆਗੂ ਇਕੱਠੇ ਕੀਤੇ, ਉਹਨਾਂ ਦੇ ਹੱਥੋਂ ਅੱਜ ਮਸਜਿਦ ਦਾ ਨੀਂਹ ਪੱਥਰ ਰਖਾ ਕੇ ਉਹਨਾਂ ਤਾਕਤਾਂ ਨੂੰ ਜਵਾਬ ਦੇਣ ਦੀ ਇੱਕ ਕੋਸ਼ਿਸ਼ ਕੀਤੀ ਹੈ ਜਿਹੜੀ ਤਾਕਤਾਂ ਇਸ ਭਾਰਤ ਮੁਲਕ ਨੂੰ ਤੋੜਨ ਦਾ ਕੰਮ ਕਰ ਰਹੀਆਂ ਔਰ ਸਿਆਸੀ ਤੌਰ ਤੇ ਲੋਕਾਂ ਦੇ ਵਿੱਚ ਧਰਮ ਦੇ ਨਾਂ ਤੇ ਵੰਡੀਆਂ ਪਾ ਕੇ ਆਪਣੀਆਂ ਵੋਟਾਂ ਜਿਹੜੀਆਂ ਸੇਵ ਕਰਨਾ ਚਾਹੁੰਦੀਆਂ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਅਗਰ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਕੀਤੀ ਜਾਏਗੀ ਤੇ ਇਸ ਜਿਹੜੀ ਭਾਰਤ ਦੀ ਫਾਊਂਡੇਸ਼ਨ ਹੈ ਉਹ ਕਮਜ਼ੋਰ ਹੋ ਜਾਏਗੀ, ਕਿਉਂਕਿ ਭਾਰਤ ਸਾਰੇ ਧਰਮਾਂ ਦਾ ਮੁਲਕ ਹੈ। ਭਾਰਤ ਇੱਕ ਇੱਦਾਂ ਦਾ ਮੁਲਕ ਹੈ, ਇਹ ਇੱਕ ਗੁਲਦਸਤਾ ਹੈ ਜਿੱਥੇ ਸਾਰੇ ਹਰ ਇੱਕ ਤਰ੍ਹਾਂ ਦਾ ਫੁੱਲ ਇਸ ਗੁਲਦਸਤੇ ਦੇ ਵਿੱਚ ਮੌਜੂਦ ਹੈ। ਇੱਕ ਵੀ ਫੁੱਲ ਅਗਰ ਅਸੀਂ ਉਹਦੇ ਵਿੱਚੋਂ ਕੱਢ ਦੇਵਾਂਗੇ ਤਾਂ ਉਹ ਗੁਲਦਸਤਾ ਜਿਹੜਾ ਮੁਕੰਮਲ ਨਹੀਂ ਹੋਏਗਾ, ਉਹਦੀ ਖੂਬਸੂਰਤੀ ਘੱਟ ਜਾਏਗੀ, ਉਹ ਗੁਲਦਸਤਾ ਮੁਰਝਾ ਜਾਏਗਾ। ਸਾਡੀ ਕੋਸ਼ਿਸ਼ ਹੈ ਸੰਤ ਜੀ ਸਾਡੇ ਨਾਲ ਬੈਠੇ ਆ, ਵੀਰ ਜੀ, ਪਾਸਟਰ ਬਿਸ਼ਪ ਜੀ ਆਏ ਸੀਗੇ, ਰਾਜ ਮਸੀਹ ਜੀ, ਚੰਦਨ ਗਰੇਵਾਲ ਜੀ ਦਲਿਤ ਸਮਾਜ ਤੋਂ ਆਏ ਸੀ, ਵਿਕਾਸ ਸੰਗਤ ਜੀ, ਹੋਰ ਜਿਹੜੇ ਹਿੰਦੂ ਧਰਮ ਤੋਂ ਵੀ ਕਈ ਲੀਡਰ ਸਾਹਿਬਾਨ, ਸਾਡੇ ਭਾਈਚਾਰਕ, ਉਹ ਸਾਰੀ ਮਾਰਕੀਟ ਕਮੇਟੀ ਸਾਰੀ ਸੀ ਮੌਜੂਦ। ਅਸੀਂ ਇਹ ਮੈਸੇਜ ਇੱਕ ਦੇਣ ਦਾ ਕੰਮ ਕੀਤਾ ਹੈ ਕਿ ਇਹ ਜਿਹੜਾ ਗੁਲਦਸਤਾ ਹੈ, ਇਹ ਗੁਲਦਸਤਾ ਇਦਾਂ ਹੀ ਰਹੇਗਾ। ਉਹਨਾਂ ਤਾਕਤਾਂ ਨੂੰ ਇੱਕ ਜਲੰਧਰ ਦੀ ਸਰਜ਼ਮੀਨ ਤੋਂ ਇੱਕ ਜਵਾਬ ਹੈ ਕਿ ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕੰਮ ਲਗਾਤਾਰ ਜਾਰੀ ਰੱਖਾਂਗੇ। ਇਸ ਭਾਰਤ ਨੂੰ ਜਿਹੜਾ ਹੈ ਰਹਿੰਦੀ ਦੁਨੀਆ ਤੱਕ ਇਸ ਭਾਰਤ ਦਾ ਜਿਹੜਾ ਨਾਮ ਹੈ ਅਸੀਂ ਉੱਚਾ ਰੱਖਣ ਦੀ ਕੋਸ਼ਿਸ਼।
ਉਹੀ ਗੱਲ ਮੈਂ ਕਹਿਣ ਲੱਗਾ ਸੀਗਾ ਕਿ ਇੱਕ ਹਰਿਮੰਦਰ ਸਾਹਿਬ ਦੇ ਵਿੱਚ ਉਹ ਦਿਨ ਦੇਖਣ ਨੂੰ ਮਿਲਿਆ ਸੀਗਾ ਜਦੋਂ ਭਾਈ ਮੀਆਂ ਮੀਰ ਹੋਰਾਂ ਵੱਲੋਂ ਜਿਹੜਾ ਉਹ ਨੀਂਹ ਪੱਥਰ ਰਖਾਇਆ ਗਿਆ ਸੀਗਾ। ਹੁਣ ਤੁਸੀਂ ਸਾਰੇ ਸਮਾਜ ਨੂੰ ਜਿਹੜਾ ਹੈ ਉਹ ਇਕੱਠਾ ਕਰਕੇ ਤੁਸੀਂ ਜਿਹੜਾ ਹੈਗਾ ਉਹ ਨੀਂਹ ਪੱਥਰ ਰਖਾਇਆ ਹੈਗਾ। ਫਾਦਰ ਸਾਹਿਬ ਨੇ ਕਦੋਂ ਸੋਚਿਆ ਸੀ, ਤੁਹਾਨੂੰ ਦੱਸਿਆ ਸੀਗਾ ਕਿ ਬਈ ਇਹ ਚੀਜ਼ ਇਸ ਤਰੀਕੇ ਦੇ ਨਾਲ ਕੀਤਾ ਜਾਣਾ ਚਾਹੀਦਾ ਹੈਗਾ ਹੈ, ਜਾਂ ਫਿਰ ਉਹ ਸਮਾਂ ਕਿਹੜਾ ਸੀਗਾ ਜਦੋਂ ਤੁਹਾਨੂੰ ਇਹ ਚੀਜ਼ ਦੱਸੀ ਗਈ ਸੀ?
ਮੇਰੇ ਫਾਦਰ ਸਾਹਿਬ ਜਦੋਂ ਹੱਜ ਤੇ ਚੱਲੇ ਸੀ, ਉਸ ਤੋਂ ਪਹਿਲਾਂ ਸਾਡੀ ਗੱਲ ਹੋਈ ਸੀ। ਮੇਰੇ ਫਾਦਰ ਸਾਹਿਬ ਨੇ ਕਿਹਾ ਸੀ ਕਿ ਮੈਨੂੰ ਹੱਜ ਤੇ ਨਾ ਭੇਜਿਆ ਜਾਵੇ, ਮਸਜਿਦ ਬਣਾ ਦਿੱਤੀ ਜਾਵੇ। ਅਸੀਂ ਕਿਹਾ ਸੀਗਾ ਤੁਸੀਂ ਹੱਜ ਤੇ ਚਲੇ ਜਾਓ, ਉਸ ਤੋਂ ਬਾਅਦ ਅਸੀਂ ਮਸਜਿਦ ਦਾ ਵੀ ਜਿਹੜਾ ਹੈ ਉਹ ਜਿਹੜਾ ਤੁਹਾਡਾ ਸੁਪਨਾ ਹੈ ਉਹ ਤੁਹਾਡਾ ਅਸੀਂ ਪੂਰਾ ਕਰਾਂਗੇ ਇਨਸ਼ਾਅੱਲਾ, ਅੱਲਾ ਨੇ ਚਾਹਿਆ। ਤੇ ਇਹ ਲਗਾਤਾਰ ਜਦੋਂ ਮੈਂ ਫੰਕਸ਼ਨ ਅਟੈਂਡ ਕਰਦਾ ਰਿਹਾ, ਕਿਉਂਕਿ ਮੈਂ ਲਗਾਤਾਰ as a human right activist ਕੰਮ ਕਰ ਰਿਹਾ, ਲੋਕਾਂ ਦੇ ਵਿੱਚ ਵਿਚਰ ਰਿਹਾ, ਲੋਕਾਂ ਦੀ ਦੁੱਖ ਤਕਲੀਫਾਂ ਜਿਹੜੀਆਂ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਮੈਨੂੰ ਪਰਵਾਹ ਨਹੀਂ ਹੁੰਦੀ, ਹਰ ਇੱਕ ਦੇ ਸੁੱਖ ਦੁੱਖ ਦੇ ਵਿੱਚ ਖੜੇ ਹੋਈਦਾ, ਲੋਕੀ ਬੜਾ ਪਿਆਰ ਦਿੰਦੇ ਆ। ਉਸ ਪਿਆਰ ਤੋਂ ਇੰਸਪਾਇਰਡ ਹੋ ਗਿਆ ਕਿ ਯਾਰ ਅਸਲ ਭਾਰਤ ਇਹ ਹੈ ਜਿਹੜੇ ਲੋਕ ਮੇਰਾ ਧਰਮ ਨਹੀਂ ਦੇਖਦੇ, ਸਿਰਫ ਮੇਰੀ ਹਿਊਮੈਨਿਟੀ ਨੂੰ ਦੇਖਦੇ ਆ, ਮਾਨਵਤਾ ਨੂੰ ਦੇਖਦੇ ਆ, ਇਨਸਾਨੀਅਤ ਨੂੰ ਦੇਖਦੇ ਆ, ਇਸ ਕਰਕੇ ਮੈਨੂੰ ਪਿਆਰ ਕਰਦੇ ਆ। ਤੇ ਮੇਰਾ ਵੀ ਡਿਊਟੀ ਬਣਦੀ ਸੀ ਟੁਵਰਡਸ ਉਹਨਾਂ ਲੋਕਾਂ ਦੇ ਪ੍ਰਤੀ ਵੀ ਉਹਨਾਂ ਨੂੰ ਰਿਗਾਰਡ ਕਰਨਾ, ਉਹਨਾਂ ਦੀ ਰਿਸਪੈਕਟ ਕਰਨਾ। ਤੇ ਇਸ ਕਰਕੇ ਅਸੀਂ ਇੰਸਪਾਇਰਡ ਹੋਏ ਉਸ ਸੋਚ ਤੋਂ ਜਿਹੜੀ ਹਰਿਮੰਦਰ ਸਾਹਿਬ ਦੀ ਨੀਹਾਂ ਦੇ ਵਿੱਚ ਮੌਜੂਦ ਹੈ ਸਾਂਝ ਬਾਦਸ਼ਾਹ, ਉਸ ਸੋਚ ਤੋਂ ਕਿ ਉਸ ਟਾਈਮ ਸਾਈਂ ਮੀਆਂ ਮੀਰ ਜੀ ਨੂੰ ਤਕਰੀਬਨ 18 ਕਿਲੋਮੀਟਰ, ਦੇਖੋ 18 ਕਿਲੋਮੀਟਰ ਉਹਨਾਂ ਨੂੰ ਪਾਲਕੀ ਦੇ ਵਿੱਚ ਬਿਠਾ ਕੇ ਲਿਆਇਆ ਗਿਆ। ਸ਼ਾਇਦ ਇਹ ਗੱਲ ਦਾ ਜ਼ਿਕਰ ਬਾਬਾ ਜੀ ਬਹੁਤ ਘੱਟ ਲੋਕ ਕਰਦੇ ਆ। ਸਾਈਂ ਮੀਆਂ ਮੀਰ ਜੀ ਨੂੰ 18 ਕਿਲੋਮੀਟਰ ਪਾਲਕੀ ਦੇ ਵਿੱਚ ਲੈ ਕੇ ਆਇਆ ਗਿਆ, ਸਿਰਫ ਕਿਸ ਵਾਸਤੇ? ਕਿ ਇੱਕ ਪੈਗਾਮ ਦੇਣਾ, ਨੀਂਹ ਪੱਥਰ ਇੱਕ ਰੱਖਣਾ। ਤੇ ਮੈਂ ਸਮਝਦਾ ਅੱਜ ਜਿਹੜਾ ਅਸੀਂ ਇਸ ਮੂਵਮੈਂਟ ਸਟਾਰਟ ਕੀਤੀ ਹੈ, ਮੈਂ ਅਪੀਲ ਕਰ ਰਿਹਾ ਪੂਰੇ ਭਾਰਤ ਦੇ ਵਿੱਚ ਕਿ ਇਸੇ ਤਰੀਕੇ ਨਾਲ ਆਪਾਂ ਮਿਲ ਜੁਲ ਕੇ ਸਾਰੇ ਸਮਾਗਮ ਕਰੀਏ, ਚਾਹੇ ਉਹ ਮੰਦਿਰ ਦਾ ਹੋਵੇ, ਗੁਰਦੁਆਰਾ ਸਾਹਿਬ ਦਾ ਹੋਵੇ, ਚਰਚ ਦਾ ਹੋਵੇ, ਚਾਹੇ ਮਸਜਿਦ ਦਾ ਹੋਵੇ।
ਠੀਕ ਹੈ, ਬਾਬਾ ਲਖਬੀਰ ਹੋਰੀ ਵੀ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰ ਲੈਂਦੇ ਹਾਂ। ਕਾਫੀ ਵੱਡਾ ਇੱਕ ਸੁਨੇਹਾ ਅੱਜ ਦੇਣ ਦੀ ਕੋਸ਼ਿਸ਼ ਕੀਤੀ ਗਈ ਜਿਸ ਦਾ ਤੁਸੀਂ ਹਿੱਸਾ ਬਣੇ ਹੋ। ਪਹਿਲਾਂ ਤਾਂ ਮੈਂ ਜ਼ਰੂਰ ਜਾਣੂੰਗਾ ਹਿੱਸਾ ਬਣ ਕੇ ਕਿਹੋ ਜਿਹਾ ਲੱਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਬਾਣੀ ਦਾ ਫਰਮਾਨਾ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜੱਗ ਉਪਜਿਆ ਕੌਣ ਭਲੇ ਕੋ। ਸੋ ਇਹ ਬੜਾ ਵੱਡਾ ਉਪਰਾਲਾ ਹੈ ਐਡਵੋਕੇਟ ਸਾਡੇ ਨਈਮ ਖਾਨ ਜੀ ਦਾ। ਤੇ ਬੜੇ ਇਹ ਇਕੱਲੇ ਇਹਨਾਂ ਨੂੰ ਕੋਈ ਧਰਮ ਮਜ਼ਹਬ ਨਾਲ ਕੋਈ ਇਹੋ ਜਿਹਾ ਨਹੀਂ, ਇਹ ਹਰ ਇੱਕ ਦੇ ਕੰਮ ਆਉਂਦੇ ਆ। ਚਾਹੇ ਕੋਈ ਅਦਰ ਕਮਿਊਨਿਟੀ, ਕੋਈ ਵੀ ਬੰਦਾ ਇਹਨਾਂ ਕੋਲ ਆ ਜਾਵੇ, ਚਾਹੇ ਕਿਸੇ ਤਰ੍ਹਾਂ ਦਾ, ਚਾਹੇ ਕੋਈ ਹਿੰਦੂ ਕਮਿਊਨਿਟੀ ਦਾ ਹੋਵੇ, ਮੁਸਲਿਮ ਕਮਿਊਨਿਟੀ ਦਾ, ਸਿੱਖ ਕਮਿਊਨਿਟੀ, ਕਿਸੇ ਤਰ੍ਹਾਂ ਦਾ ਹੋਵੇ, ਜਿਹੜਾ ਕੋਈ ਧਾਰਮਿਕ ਕੇਸ ਹੋਵੇ, ਉਹਦੇ ਪੈਸੇ ਨਹੀਂ ਲੈਂਦੇ, ਬਿਲਕੁਲ ਫ੍ਰੀ ਲੜਦੇ ਆ।
ਕਿਸੇ ਵੀ ਤਰ੍ਹਾਂ ਦਾ ਕੋਈ ਗਰੀਬ ਹੋਵੇ, ਉਹਦਾ ਵੀ ਫ੍ਰੀ ਕੇਸ ਲੜਦੇ ਆ। ਚਲੋ ਇਹਨਾਂ ਨੇ ਬੜੀ ਆਪਣੀ ਵਧੀਆ ਛਾਪ ਛੱਡੀ ਹੋਈ ਆ, ਵਧੀਆ ਲੋਕਾਂ ਨਾਲ ਵਧੀਆ ਪ੍ਰੇਮ ਪਿਆਰ ਬਣਾਇਆ ਹੋਇਆ। ਸੋ ਇਹਨਾਂ ਦੇ ਪਿਤਾ ਜੀ ਦੀ ਜਿਹੜੀ ਖਾਹਿਸ਼ ਸੀ ਵੀ ਜਿਹੜੀ ਆ ਅੱਲਾ ਦਾ ਘਰ ਬਣਾਉਣਾ, ਵੀ ਆਪਾਂ ਮਸਜਿਦ ਦਾ ਜਿਹੜਾ ਇੱਥੇ ਨੀਂਹ ਪੱਥਰ ਰੱਖਣਾ, ਮਸਜਿਦ ਬਣਾਉਣੀ ਆ। ਤੇ ਸੋ ਉਹ ਇਹਨੇ ਆਪਣੇ ਪਿਤਾ ਜੀ ਦੀ ਜਿਹੜੀ ਦਿਲੀ ਖਾਹਿਸ਼ ਸੀ, ਉਹ ਇਹਨੇ ਪੂਰੀ ਕੀਤੀ ਆ। ਸੋ ਇਹਨੇ ਇਕੱਲੇ ਮੁਸਲਮਾਨ ਕਮਿਊਨਿਟੀ ਨੂੰ ਨਹੀਂ ਸੱਦਿਆ, ਅਦਰ ਸਾਰੇ ਨੂੰ ਇੱਕ ਪ੍ਰੇਮ ਦਾ ਸੰਦੇਸ਼ ਦੇਣ ਦੇ ਕਰਕੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਜਿੰਨੇ ਧਰਮਾਂ ਦੇ ਆਗੂ ਆ, ਸਾਰਿਆਂ ਨੂੰ ਸੱਦ ਕੇ ਬੜੇ ਪ੍ਰੇਮ ਸਤਿਕਾਰ ਦੇ ਨਾਲ ਜਿਹੜਾ ਅੱਜ ਮਸਜਿਦ ਦਾ ਨੀਂਹ ਪੱਥਰ ਰੱਖਿਆ ਗਿਆ ਆ। ਸੋ ਇਹ ਇੱਕ ਪ੍ਰੇਮ ਪਿਆਰ ਦਾ ਸੰਦੇਸ਼ ਦਿੱਤਾ ਵੀ ਸਾਰੇ ਅਸੀਂ ਇੱਕੋ ਹੀ ਆ, ਪ੍ਰੇਮ ਪਿਆਰ ਦੇ ਨਾਲ ਮਨੁੱਖ ਬਣੋ ਤੇ ਮਨੁੱਖ ਦਾ ਧਰਮ ਬਿਲੋਂਗ ਕਰੋ। ਆਪਾਂ ਕੋਈ ਹਿੰਦੂ, ਮੁਸਲਮ, ਸਿੱਖ, ਈਸਾਈ ਨਾ ਕਰੋ, ਵੀ ਮਤਲਬ ਬੰਦੇ ਮਨੁੱਖ ਬਣੋ, ਇਨਸਾਨ ਬਣੋ, ਇਨਸਾਨੀਅਤ ਧਰਮ ਰੱਖੋ ਕਿ ਅਸੀਂ ਸਾਰੇ ਇੱਕੋ ਹੀ ਆ। ਐਵੇਂ ਆਪਾਂ ਜਿਹੜੇ ਸਰਕਾਰਾਂ ਦੀਆਂ ਚਾਲਾਂ 'ਚ ਆ ਕੇ ਇੱਕ ਦੂਜੇ ਨਾਲ ਲੜ ਪੈਂਦੇ ਆ, ਠੀਕ ਆ ਨਾ? ਸਰਕਾਰਾਂ ਨੇ ਵੋਟਾਂ ਕਰਕੇ ਇੱਕ ਦੂਜੇ ਨੂੰ ਸਾਨੂੰ ਲੜਾਉਣਾ ਹੁੰਦਾ, ਅਸੀਂ ਇੱਕ ਦੂਜੇ ਨਾਲ ਲੜ ਕੇ, ਇੱਕ ਦੂਜੇ ਦੰਗੇ ਕਰਾ ਕੇ ਸਰਕਾਰਾਂ ਨੇ ਵੋਟਾਂ ਲੈਣੀਆਂ ਹੁੰਦੀਆਂ। ਸੋ ਇਸ ਲਈ ਆਪਾਂ ਇਹੋ ਜਿਹੇ ਕੋਈ ਕੰਮ ਨਾ ਕਰੀਏ, ਇੱਕ ਦੂਜੇ ਨਾਲ ਪ੍ਰੇਮ ਪਿਆਰ ਵਾਲੀ ਖੇਡ ਰੱਖੀਏ, ਪ੍ਰੇਮ ਪਿਆਰ ਵਾਲੇ ਇਨਸਾਨੀਅਤ ਧਰਮ ਰੱਖੀਏ। ਸੋ ਸਾਰਿਆਂ ਦਾ ਬੜਾ ਬੜਾ ਧੰਨਵਾਦ ਆ, ਜਿੰਨੀ ਵੀ ਸਾਰੀ ਸੰਗਤ ਆਈ ਆ, ਸਾਰਿਆਂ ਨੂੰ ਬੜਾ ਧੰਨਵਾਦ ਆ। ਇੱਕ ਇੱਕ ਚਲੋ ਪ੍ਰੇਮ ਪਿਆਰ ਦੇ ਨਾਲ ਬਸ।
ਬਸ ਮੇਰਾ ਆਖਰੀ ਸਵਾਲ ਹੈ, ਮੈਂ ਜ਼ਰੂਰ ਜਾਣਨਾ ਚਾਹੂੰਗਾ, ਜਦੋਂ ਅਜਿਹੇ ਸੁਨੇਹੇ ਜਦੋਂ ਦੇਖਣ ਨੂੰ ਮਿਲਦੇ ਨੇ ਜਾਂ ਫਿਰ ਜਦੋਂ ਤੁਹਾਨੂੰ ਇਸ ਚੀਜ਼ ਦਾ ਮੈਸੇਜ ਆਇਆ ਸੀਗਾ ਕਿ ਬਾਬਾ ਜੀ ਇਸ ਤਰੀਕੇ ਦੇ ਨਾਲ ਅਸੀਂ ਨੀਂਹ ਪੱਥਰ ਰੱਖਣਾ ਹੈ, ਜਾਂ ਫਿਰ ਜਦੋਂ ਤੁਸੀਂ ਅੱਜ ਨੀਂਹ ਪੱਥਰ ਰੱਖ ਰਹੇ ਸੀਗੇ, ਉਦੋਂ ਮਨ ਦੇ ਵਿੱਚ ਖਿਆਲ ਕੀ ਚੱਲ ਰਹੇ ਸੀਗੇ, ਮਨ ਦੇ ਵਿੱਚ ਵਿਚਾਰ ਕੀ ਚੱਲ ਰਹੇ ਸੀ?
ਦੇਖੋ, ਮਨ ਦੇ ਵਿੱਚ ਅਸੀਂ ਤਾਂ ਵੈਸੇ ਵੀ ਨਾ ਆਹ ਹੁਣ ਦੀ ਗੱਲ ਨਹੀਂ, ਇਹ ਅਸੀਂ ਬੜੇ ਲੰਮੇ ਸਮੇਂ ਤੋਂ ਇਕੱਠੇ ਚੱਲਦੇ ਆ। ਦੇਖੋ, ਤੁਸੀਂ ਅੱਗੇ ਵੀ ਬਾਈਟਾਂ ਲੈਂਦੇ ਰਹਿੰਦੇ ਆ, ਜਿੰਨੇ ਵੀ ਦੇਖੋ ਸਾਡੇ ਵੱਲੋਂ ਤਾਂ ਦੇਖੋ, ਆਹ ਦੇਖੋ ਇਹ ਵੀਰ ਸਾਡਾ ਹਿੰਦੂ ਸਮਾਜ ਦੇ ਸਨਾਤਨ ਧਰਮ ਤੋਂ, ਇਹ ਮੁਸਲਮ ਸਮਾਜ ਤੋਂ। ਆਪਾਂ ਕਦੀ ਇਹੋ ਜਿਹਾ ਰੱਖਿਆ ਹੀ ਨਹੀਂ ਵੀ ਇਹ ਹਿੰਦੂ ਆ ਜਾਂ ਮੁਸਲਮਾਨ ਆ। ਆਪਾਂ ਤਾਂ ਇਕੱਠੇ ਕਿਸੇ ਮਨੁੱਖਤਾ ਦੇ ਭਲੇ ਲਈ, ਕਿਸੇ ਗਰੀਬ ਨਾਲ ਧੱਕਾ ਹੁੰਦਾ ਹੋਵੇ ਉੱਥੇ ਜਾ ਕੇ ਖੜੀਦਾ ਆ, ਜਾਂ ਕਿਤੇ ਕੋਈ ਗਲਤ ਕੰਮ ਹੁੰਦਾ ਹੋਵੇ। ਦੇਖੋ ਜਿਹੜਾ ਅੱਜ ਜਿਹੜਾ ਚੱਲ ਰਿਹਾ ਨਾ ਕੰਮ, ਦੇਖੋ ਨਸ਼ਾ ਵਿਕ ਰਿਹਾ, ਨਸ਼ਾ ਰੋਕੋ। ਹਰ ਚੀਜ਼ 'ਚ ਮਿਲਾਵਟ ਆ, ਦੁੱਧ ਦੇ ਵਿੱਚ, ਸਬਜ਼ੀਆਂ 'ਚ, ਹਰ ਚੀਜ਼ 'ਚ ਮਿਲਾਵਟ ਆ। ਪਾਣੀ ਡੂੰਘਾ ਹੋ ਰਿਹਾ ਆ, ਹਵਾ ਸਾਡੀ ਦੂਸ਼ਿਤ ਹੋ ਰਹੀ ਆ। ਜਿਹੜਾ ਕੰਮ ਕਰਨ ਵਾਲਾ ਉਹ ਤਾਂ ਆਪਾਂ ਕਰ ਨਹੀਂ ਰਹੇ, ਇਹ ਕੰਮ ਇਹ ਕਰਨ ਵਾਲੇ ਆ। ਹਵਾ ਦੂਸ਼ਿਤ ਹੋ ਰਹੀ ਆ, ਪਾਣੀ ਦੇਖੋ ਸਾਡੇ ਪਾਣੀ ਗੰਦਲੇ ਹੋ ਰਹੇ ਆ, ਫੈਕਟਰੀਆਂ ਦਾ ਪਾਣੀ ਦੇਖੋ ਵਿੱਚ ਪੈ ਰਿਹਾ ਆ, ਗੰਦਾ ਪਾਣੀ ਵਿੱਚ ਪੈ ਰਿਹਾ। ਫੈਕਟਰੀਆਂ ਵਾਲੇ ਜਿਹੜੇ ਆ ਉਹ ਗੰਦਾ ਪਾਣੀ ਜਿਹੜਾ ਜ਼ਮੀਨ ਦੇ ਵਿੱਚ ਸਿੱਟ ਰਹੇ ਆ ਤੇ ਸਾਡਾ ਪੀਣ ਵਾਲਾ ਪਾਣੀ ਖਰਾਬ ਹੋ ਰਿਹਾ ਆ। ਜਿਹੜੇ ਮੁੱਦਿਆਂ ਦੇ ਉੱਤੇ ਆਪਾਂ ਬੋਲਣਾ, ਉਹਨਾਂ ਮੁੱਦਿਆਂ ਤੇ ਤਾਂ ਕੋਈ ਬੋਲ ਨਹੀਂ ਰਿਹਾ। ਆਪਾਂ ਹੋਰ ਹੀ ਆਪਾਂ ਧਰਮਾਂ ਮਜ਼ਹਬਾਂ ਦੇ ਮੁੱਦਿਆਂ ਨੂੰ ਛੇੜ ਕੇ ਬੈਠੇ ਲੋਕਾਂ ਨਾਲ ਆਪਸੇ ਲੜਾਉਣ ਨੂੰ, ਠੀਕ ਆ ਨਾ? ਆਹ ਦੇਖੋ, ਆਹ ਦੁੱਧ ਕਾਹਦੀ ਦੁੱਧ ਜ਼ਹਿਰ ਪੀਣ ਦੇ ਆ, ਕੈਮੀਕਲ ਦਾ ਦੁੱਧ ਬਣਦੇ ਆ। ਕੋਈ ਸਖਤ ਨੂੰ ਸਖਤ ਕਾਨੂੰਨ ਚਾਹੀਦਾ ਆ, ਗੌਰਮੈਂਟ ਨੂੰ ਚਾਹੀਦਾ ਕੋਈ ਸਖਤ ਕਾਨੂੰਨ ਬਣਾਵੇ। ਹਾਂ, ਜਿਹੜਾ ਬੰਦਾ ਮਿਲਾਵਟ ਕਰਦਾ ਫੜਿਆ ਜਾਵੇ, ਉਹ ਤੁਰੰਤ ਫਾਂਸੀ ਦੇ ਦਿੱਤੀ ਜਾਵੇ।
ਇੱਕ ਦੋ ਬੰਦੇ ਨੂੰ ਫਾਂਸੀ ਦੇਵੋ, ਤੁਰੰਤ ਸਭ ਕੁਝ ਰੁਕੂਗਾ। ਤੇ ਜੇ ਦੇਖੋ ਇੱਕ ਬੰਦਾ ਕੋਈ 2, 4, 10 ਬੰਦੇ ਜ਼ਹਿਰੀਲਾ ਦੁੱਧ ਬਣਾ ਕੇ ਲੱਖਾਂ ਜ਼ਿੰਦਗੀਆਂ ਨਾਲ ਖੇਡ ਰਹੇ ਆ, ਲੱਖਾਂ ਲੋਕਾਂ ਨੂੰ ਮਾਰ ਰਹੇ ਆ, ਜੇ 2, 4, 10 ਬੰਦੇ ਨੂੰ ਫਾਂਸੀ ਦੇਤੀ, ਉਹ ਕਿਤੇ ਘੱਟ ਥੋੜੀ ਹੁੰਦੀ ਆ, ਇੰਨੀ ਜਾਨਾਂ ਬਚ ਸਕਦੀਆਂ। ਜਿਹੜਾ ਕੰਮ ਕਰਨ ਵਾਲਾ ਉਹ ਨਹੀਂ ਸਰਕਾਰਾਂ ਕਰਦੀਆਂ, ਇਹ ਕੰਮ ਕਰਨ ਦੀ ਲੋੜ ਆ। ਸਾਡਾ ਪਾਣੀ ਡੂੰਘਾ ਹੋ ਰਿਹਾ ਆ। ਜਿਸ ਦਿਨ ਅਸੀਂ ਬੱਚੇ ਸੀ, 20 10 20 ਫੁੱਟ ਤੇ ਪਾਣੀ ਆ ਜਾਂਦਾ ਸੀ ਤੇ ਹੁਣ 200 ਫੁੱਟ ਤੇ ਪਾਣੀ ਪੀਣ ਨੂੰ ਨਹੀਂ ਮਿਲਦਾ। ਜਿਹੜਾ ਕੰਮ ਕਰਨ ਵਾਲਾ, ਦੇਖੋ ਤੁਸੀਂ ਚੈਨਲ ਤੇ ਚਲਾਓ, ਇਹ ਕੰਮ ਕਰਨ ਵਾਲਾ ਆ। ਤੇ ਆਪਾਂ ਹੋਰ ਹੀ ਇਧਰ ਕਮਿਊਨਿਟੀਆਂ ਨੂੰ ਲੋਕਾਂ ਨਾਲ ਲੜਾ ਕੇ ਅਸੀਂ ਵੋਟਾਂ ਦੀ ਰਾਜਨੀਤੀ ਕਰਨ ਦਾ ਆ, ਠੀਕ ਆ ਨਾ? ਪ੍ਰੇਮ ਪਿਆਰ ਦੇ ਨਾਲ ਰਹੋ, ਮਨੁੱਖਤਾ ਦਾ ਸੰਦੇਸ਼ ਦੇਵੋ। ਜਿਹੜਾ ਕੰਮ ਰੋਕਣਾ ਆ, ਨਸ਼ਾ ਰੋਕੋ, ਜਿਹੜਾ ਕੰਮ ਕਰਨ ਵਾਲਾ, ਪ੍ਰੇਮ ਪਿਆਰ ਦੀ ਭਾਵਨਾ ਰੱਖੋ। ਵਾਹਿਗੁਰੂ ਜੀ ਕਾ ਖਾਲਸਾ।
ਹੋਰ ਵੀ ਸਮਾਜ ਦੇ ਲੋਕ ਨੇ, ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਦੇ, ਪਰ ਇਸ ਵਕਤ ਸਮਾਂ ਘੱਟ ਹੈ। ਪਰ ਜਿਸ ਹਿਸਾਬ ਦੇ ਨਾਲ ਅੱਜ ਇੱਕ ਤਸਵੀਰ ਦੇਖਣ ਨੂੰ ਮਿਲੀ, ਉਹ ਬੜੀ ਹੀ ਦਿਲ ਨੂੰ ਖੁਸ਼ ਕਰ ਦੇਣ ਵਾਲੀ ਹੈ। ਉਮੀਦ ਕਰਦਾ ਤਸਵੀਰਾਂ ਚੰਗੀਆਂ ਲੱਗੀਆਂ ਹੋਣਗੀਆਂ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.